ਪਰਮਿੰਦਰ ਸਿੰਘ ਪਾਲਮਾਜਰਾ, ਜਨਰਲ ਸਕੱਤਰ ਪੰਜਾਬ BKU Lakhowal. Meeting ਦੇ ਵਿੱਚ ਤਾਂ ਸਾਡਾ ਪੱਖ ਸੁਣਨ ਦੀ ਮੇਰੇ ਹਿਸਾਬ 'ਚ ਕੋਸ਼ਿਸ਼ ਨਹੀਂ ਹੋਈ। ਉੱਪਰੋਂ ਇੰਨੇ ਸਖਤ ਆਰਡਰ ਨੇ ਵੀ ਉੱਪਰੋਂ ਪਤਾ ਨਹੀਂ ਕਿਹੜਾ ਅਫਸਰ ਬੈਠਾ ਜਿਹੜਾ ਵੀ ਪੱਕਾ ਹੀ ਲੋਕਾਂ ਨੂੰ ਬਲੀ ਚਾੜ੍ਹ ਦੋ 2-4 ਹਜ਼ਾਰ ਬੰਦਿਆਂ ਨੂੰ, ਜਿਹੜਾ ਫੇਲ ਹੁੰਦਾ ਉਹ ਫੇਲ ਹੁੰਦਾ ਪਿਆ ਹੋ ਜਾਵੇ, ਕਿਸਾਨੀ ਧੰਦਾ ਫਾਇਦੇ 'ਚ ਰਹੇ ਨਾ ਰਹੇ। ਜਿਹੜੀਆਂ ਅਸੀਂ ਦਲੀਲਾਂ ਦਿੱਤੀਆਂ ਉਹ ਸੁਣਨ ਦੀ SDM ਸਾਹਿਬ ਨੇ ਕੋਸ਼ਿਸ਼ ਨਹੀਂ ਕੀਤੀ। ਬੇਸ਼ੱਕ ਸਾਨੂੰ SDM ਸਾਹਿਬ ਤੇ ਕੋਈ ਇਤਰਾਜ਼ ਨਹੀਂ, ਸਾਨੂੰ ਇਹ ਲੱਗਿਆ ਵੀ ਉੱਪਰੋਂ ਹੀ ਇਹ ਗੱਲਬਾਤ ਇਹੋ ਜਿਹੀ ਸਖਤੀ ਆ ਕੋਈ, ਹੈ ਨਾ। ਸਾਨੂੰ ਹੁਣ ਇਹ ਲੱਗਦਾ ਕੱਲ੍ਹ ਤੱਕ ਸਾਡਾ ਰੋਸ ਤੇ ਵੀ ਲੋਅਰ ਲੈਵਲ ਤੇ ਇਹ ਗੱਲਬਾਤ ਹੋ ਰਹੀ ਆ ਵੀ ਜਿਹੜਾ ਆਪਾਂ ਸਰਕਾਰ ਦੇ ਪੱਖੋਂ ਜਾਂ ਸਰਕਾਰ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਪੱਖੋਂ ਵੀ ਉਹਦੇ ਇਹੋ ਜਿਹੀ ਆ ਵੀ ਦੂਆ ਪੱਖੋਂ ਸੁਣਨਾ ਹੀ ਨਹੀਂ ਚਾਹੁੰਦਾ, ਸਾਨੂੰ ਇਹ ਲੱਗਦਾ। ਸੋ ਜਿਹੜੀ ਗੱਲ ਚੱਲਦੀ ਆ ਸਰਕਾਰ, ਜਿਵੇਂ ਸਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਆ ਗਈ, ਆਮ ਲੋਕਾਂ ਦੀ ਗੱਲ ਸੁਣੂਗੀ, ਕੋਈ ਗੱਲ ਸੁਣਨ ਵਾਲੀ ਗੱਲਬਾਤ ਨਹੀਂ ਲੱਗੀ। ਸੋ ਅਸੀਂ ਹਜੇ ਵੀ ਅਪੀਲ ਕਰਦੇ ਭਗਵੰਤ ਮਾਨ ਨੂੰ ਵੀ ਤੇਰੇ ਰਾਜ 'ਚ ਜਿਹੜਾ ਲੋਕਾਂ ਨਾਲ ਧੱਕਾ ਹੋ ਰਿਹਾ, ਉਜਾੜਨ ਵਾਲੀ ਗੱਲ ਹੋ ਰਹੀ ਆ, ਇਹਨੂੰ ਗੌਰ ਕਰੋ। ਨਹੀਂ ਤਾਂ ਪਿਛਲੀ ਵਾਰੀ ਅਸੀਂ ਜਿਵੇਂ ਲੋਕ ਪਹਿਲਾਂ ਕਹਿੰਦੇ ਆਮ ਆਦਮੀ ਸਰਕਾਰ ਨਹੀਂ ਰਹੀ, ਅਸੀਂ ਅਜੇ ਤੱਕ ਕਹਿੰਦੇ ਵੀ ਨਹੀਂ ਆਮ ਲੋਕਾਂ ਦੀ ਸੁਣਦੀ ਆ। ਹੁਣ ਮੈਨੂੰ ਲੱਗਦਾ 5-4 ਦਿਨਾਂ ਤੋਂ ਬਾਅਦ ਸਾਨੂੰ ਵੀ ਇਹ ਕਹਿਣਾ ਪਊਗਾ ਵੀ ਨਹੀਂ, ਇਹ ਨਹੀਂ ਕਿਸੇ ਦੀ ਸੁਣਦੀ, ਇਹ ਸਰਕਾਰ ਤਾਂ ਐਸੀ ਓ ਆ।
ਡਰੇਨ ਦੀ ਗੱਲ ਕਰੀਏ ਤਾਂ ਹੁਣ ਡਰੇਨ ਦਾ ਫੈਸਲਾ ਕੀ ਲਿਆ ਗਿਆ ਜਿਹੜੀ ਜਗ੍ਹਾ?
ਡਰੇਨ ਦਾ ਕੋਈ ਫੈਸਲਾ ਨਹੀਂ ਲਿਆ ਅਸੀਂ, ਇਹ ਸਾਡੀ ਜਥੇਬੰਦੀ, ਅਸੀਂ ਆਪਣਾ ਹੁਣ ਮੀਟਿੰਗ ਕਰਾਂਗੇ, ਜੋ ਫੈਸਲਾ ਇਹਦੇ 'ਚ ਹੋਊਗਾ ਵੀ ਅਸੀਂ ਅੱਗੇ ਐਜੀਟੇਸ਼ਨ ਕਰਨਾ, ਕੀ ਕਰਨਾ, ਉਸ ਹਿਸਾਬ ਨਾਲ ਅਸੀਂ ਚੱਲਾਂਗੇ।
ਜਿਵੇਂ SDM ਸਾਹਿਬ ਵੱਲੋਂ ਕਿਹਾ ਗਿਆ ਕਿ ਕੱਲ੍ਹ ਤੋਂ ਜਿਹੜਾ ਕੰਮ ਸ਼ੁਰੂ ਕੀਤਾ ਜਾਵੇਗਾ ਡਰੇਨ ਪੱਟਣ ਦਾ, ਕਬਜ਼ੇ ਜਿਹੜੇ ਨੇ ਉੱਥੇ ਕੀਤੇ ਹੋਏ ਉਹ ਛਡਾਏ ਜਾਣਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹਦੇ ਬਾਰੇ ਹੁਣ ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸਾਂਗੇ। ਮੀਟਿੰਗ ਕਰਦੇ ਹਾਂ ਹੁਣ ਅਸੀਂ, ਮੀਟਿੰਗ ਬੁਲਾਈ ਆ, ਘੰਟੇ ਤੱਕ ਕਰ ਲੈਂਦੇ ਹਾਂ। ਮੀਟਿੰਗ ਤੋਂ ਬਾਅਦ ਫਿਰ ਦੇਖਦੇ ਹਾਂ ਵੀ ਅਸੀਂ ਐਜੀਟੇਸ਼ਨ ਕਰਨਾ, ਕਿਹੜਾ ਰਾਹ ਅਖਤਿਆਰ ਕਰਨਾ, ਕੀ ਕਰਨਾ।
ਫੈਸਲਾ ਲਿਆ ਗਿਆ।
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਸਾਡੀ ਜੋ ਡਰੇਨ ਆ, ਊਰਨੇ ਪਿੰਡ ਤੋਂ ਲੈ ਕੇ ਢੰਡਿਆਂ ਤੱਕ ਸੈਫਨ ਜਾਂਦਾ, ਉਹ ਬੰਦ ਪਈ ਸੀ। ਉਸ ਸੰਬੰਧ ਦੇ ਵਿੱਚ ਸਾਡੀ SDM ਆਪਣੇ ਸਮਰਾਲਾ ਨਾਲ ਮੀਟਿੰਗ ਹੋਈ ਆ। ਉਹਦੇ ਵਿੱਚ ਉਹਨਾਂ ਨੇ ਕਿਹਾ ਵਾ ਜਿਹੜੀ ਦੂਈ ਜਥੇਬੰਦੀ ਅਗੇਂਸਟ ਸੀਗੀ ਤੇ ਉਹਨਾਂ ਨੂੰ ਕਿਹਾ ਵਾ ਵੀ ਇਹਨੂੰ ਤੁਸੀਂ ਕੰਮ ਨੂੰ ਚੱਲ ਲੈਣ ਦਿਓ। ਤੇ ਇਸ ਦੇ ਸਿੱਟੇ ਵਜੋਂ ਉਹਨਾਂ ਨੇ ਸਾਰੇ ਉਹਨਾਂ ਨੂੰ ਦੱਸੇ ਨੇ, ਫਾਇਦੇ ਦੱਸੇ ਨੇ, ਫਾਇਦੇ ਦੱਸ ਕੇ ਉਹਨਾਂ ਨੇ ਸਮਝਾ ਕੇ ਤੋਰੇ ਨੇ ਵੀ ਇਸ ਕੰਮ ਨੂੰ ਨੇਪਰੇ ਚਾੜ੍ਹਨਾ ਬਾਰਿਸ਼ ਤੋਂ ਪਹਿਲਾਂ ਪਹਿਲਾਂ। ਸਾਨੂੰ ਉਮੀਦ ਆ, ਪ੍ਰਸ਼ਾਸਨ ਤੇ ਪੂਰਾ ਭਰੋਸਾ, SDM sir ਤੇ, ਡਿਪਟੀ ਸਰ ਤੇ, ਤੇ ਮੈਡਮ ਰੁਪਿੰਦਰ ਕੌਰ ਤੇ।
ਮੈਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਵੀ ਕਰਦਾ, ਜਿਨ੍ਹਾਂ ਦੀ ਬਦੌਲਤ ਇਹ ਕੰਮ 40 ਸਾਲ ਤੋਂ ਜਿਹੜਾ ਰੁਕਿਆ ਹੋਇਆ ਸੀ, ਹੜ੍ਹ ਆ ਰਹੇ ਸੀ, ਇਹ ਨੇਪਰੇ ਚੜੂਗਾ। ਤੇ ਮੈਂ ਜਿਹੜੀ ਸੰਗਤ ਆ, ਜਿੰਨੇ ਵੀ ਪਿੰਡਾਂ ਦੇ ਲੋਕ ਆਏ ਸੀ, ਮੈਂ ਸਾਰਿਆਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ।
ਜਿਹੜੀ ਮਾਰ ਦੀ ਗੱਲ ਕਰੀਏ, ਹੜ੍ਹਾਂ ਕਾਰਨ ਜਿਹੜੇ ਹੁੰਦੀ ਸੀ, ਡਰੇਨ 'ਚ ਨਹੀਂ ਪੈਂਦਾ ਸੀ, ਹੁਣ ਡਰੇਨ ਨਾਲ ਚੱਲਣ ਨਾਲ ਉਹ ਹੜ੍ਹ ਜਿਹੜੇ ਨੇ ਉਹ ਨਹੀਂ ਆਉਣਗੇ?
ਦੇਖੋ ਜੀ, ਜਿਹੜਾ ਇਹ ਪਿਛਲੇ 15-20 ਪਿੰਡਾਂ ਦਾ ਪਾਣੀ ਆਉਂਦਾ ਸੀ ਬਲੋਲਪੁਰ ਤੋਂ, ਇਹ ਆ ਕੇ ਇੱਥੇ ਡਾਫ ਲੱਗ ਜਾਂਦੀ ਸੀ, ਕਿਉਂਕਿ ਇਹ ਡਰੇਨ ਪਹਿਲਾਂ ਚੱਲਦੀ ਸੀ, ਇਹ ਲੋਕਾਂ ਨੇ ਹੌਲੀ ਹੌਲੀ ਕਬਜ਼ੇ ਕਰ ਲਏ। ਉਹ ਜਿਹੜੀ ਬਾਕੀ ਡਰੇਨ ਆ ਢੰਡਿਆਂ ਪਿੰਡ ਤੋਂ ਜਾਂ ਪਾਲ ਮਾਜਰੇ ਤੋਂ ਅੱਗੇ ਜਾ ਕੇ ਹੁਣ ਵੀ ਚੱਲਦੀ ਆ। ਇਹਦੇ ਨਾਲ ਜਦ ਇਹ ਪਾਣੀ ਆ ਕੇ ਫਿਰ ਸੜਕ ਪੱਟਣੀ ਪੈਂਦੀ ਸੀ, ਸਾਰੇ ਪਿੰਡਾਂ ਦੇ ਵਿੱਚ, ਗੜੀ ਪਿੰਡ ਘਰਾਂ 'ਚ ਵੀ ਪਾਣੀ ਵੜ ਜਾਂਦਾ ਸੀ। ਇਹਦੇ ਨਾਲ ਬਹੁਤ ਵੱਡਾ ਇਲਾਕੇ ਨੂੰ ਫਾਇਦਾ ਹੋਊਗਾ। ਇਹਦੇ ਨਾਲ ਹਜ਼ਾਰਾਂ ਦਰਖਤ ਲੱਗਣਗੇ ਜਿਹੜੇ ਡਰੇਨ ਦੇ ਨਾਲ, ਜਿਹਦੇ ਨਾਲ ਸਾਡਾ ਵਾਤਾਵਰਨ ਵੀ ਸ਼ੁੱਧ ਪਊ।
ਮੈਂ ਗੁਰਪ੍ਰੀਤ ਸਿੰਘ, ਸਾਬਕਾ ਸਰਪੰਚ ਊਰਨਾ, ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਮੀਟਿੰਗ ਦਾ ਸਿੱਟਾ ਇਹ ਨਿਕਲਿਆ ਜੀ, ਜਿਹੜਾ ਸਾਡੇ ਪਿੰਡ ਤੋਂ ਡਰੇਨ ਜਾ ਰਹੀ ਹੈ ਢੰਡਿਆਂ ਸੈਫਨ ਤੱਕ, ਉਹ ਸਰਕਾਰ ਨੇ ਬਣਾਉਣੀ ਸ਼ੁਰੂ ਕਰਤੀ ਸੀ। ਕੁਝ ਕੁ ਨਗਰ ਨਿਵਾਸੀਆਂ ਜਥੇਬੰਦੀਆਂ ਵੱਲੋਂ ਉਹਦਾ ਵਿਰੋਧ ਕਰਕੇ ਕੰਮ ਰੋਕ ਦਿੱਤਾ ਸੀ। ਤਾਂ ਐਸਡੀਐਮ ਸਾਹਿਬ ਨੇ ਅੱਜ ਸਾਨੂੰ 3 ਵਜੇ ਦਾ ਸਮਾਂ ਦਿੱਤਾ ਸੀ। ਅਸੀਂ ਸਾਰਿਆਂ ਨੇ ਬੈਠ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਉਸ ਡਰੇਨ ਦਾ ਕੱਲ੍ਹ ਤੋਂ ਕੰਮ ਸ਼ੁਰੂ ਕਰਾਉਣ ਦੀ ਉਹਨਾਂ ਨੂੰ ਬੇਨਤੀ ਕੀਤੀ ਆ। ਉਹਨਾਂ ਨੇ ਕਿਹਾ ਵੀ ਅਸੀਂ ਕੱਲ੍ਹ ਤੋਂ ਇਹ ਕੰਮ ਚਲਾ ਕੇ ਇਸ ਡਰੇਨ ਨੂੰ ਕਰਾਵਾਂਗੇ। ਇਸ ਡਰੇਨ ਦਾ ਸਭ ਤੋਂ ਵੱਧ ਪ੍ਰਭਾਵਿਤ ਪਿੰਡ ਊਰਨਾ ਹੁੰਦਾ, ਕਿਉਂਕਿ ਪਿਛਲੇ 15-20 ਪਿੰਡਾਂ ਦਾ ਪਾਣੀ ਆ ਕੇ ਊਰਨੇ ਸਾਡੇ ਪਿੰਡ ਨੂੰ ਸੜਕ ਦੇ ਨਾਲ ਲਾ ਕੇ ਡਾਫ ਲਾ ਕੇ ਖੜ੍ਹ ਜਾਂਦਾ। ਕੁਦਰਤੀ ਤੌਰ ਤੇ ਸਾਡਾ ਪਿੰਡ ਊਰਨਾ ਉੱਚੀ ਜਗ੍ਹਾ ਤੇ ਆ, ਖੇਤਾਂ ਦੇ ਵਿੱਚ 5 ਤੋਂ 6 ਫੁੱਟ ਲੈ ਕੇ ਪਾਣੀ ਹੋ ਜਾਂਦਾ। ਹਰੇਕ ਸਾਲ ਇਹ 2009 ਤੋਂ ਇਹ ਸ਼ੁਰੂ ਹੋਇਆ ਹੈ ਪਾਣੀ ਆਉਣਾ, ਹਰੇਕ ਸਾਲ ਦਾ ਉਸ ਦਾ ਲੈਵਲ 1-1 ਫੁੱਟ ਵੱਧਦਾ ਜਾਂਦਾ। ਹੁਣ ਤਕਰੀਬਨ ਜਿਹੜੀਆਂ ਪਿੰਡ ਦੀਆਂ ਨੀਵੀਆਂ ਕਲੋਨੀਆਂ ਨੇ ਉਹਨਾਂ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਗਿਆ। ਆਲੇ ਦੁਆਲੇ ਜਿਹੜੇ ਰਿਹਾਇਸ਼ੀ ਇਲਾਕੇ ਨੇ ਉਹਨਾਂ ਵਿੱਚ ਵੀ ਸ਼ੁਰੂ ਹੋ ਗਿਆ, ਪੋਲਟਰੀ ਫਾਰਮ ਨੇ ਉਹਨਾਂ 'ਚ ਵੀ ਸ਼ੁਰੂ ਹੋ ਗਿਆ। ਅਸੀਂ ਪ੍ਰਸ਼ਾਸਨ ਨੂੰ ਪਿਛਲੀ ਵਾਰ ਵੀ ਬੇਨਤੀ ਬਹੁਤ ਚਿਰ ਦੇ ਲੱਗੇ ਹੋਏ ਹਾਂ, ਐਤਕੀ ਸਾਡੀ ਬੇਨਤੀ ਮੰਨ ਕੇ ਉਹਨਾਂ ਨੇ ਪਟਾਉਣਾ ਸ਼ੁਰੂ ਕੀਤਾ ਸੀ, ਪਰ ਸਹਿਮਤੀ ਬਣ ਗਈ ਆ, ਪੱਟਣਾ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤੇ ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਜਥੇਬੰਦੀਆਂ ਦਾ ਵੀ, ਸਾਰੇ ਇਲਾਕੇ ਨਿਵਾਸੀਆਂ ਦਾ ਵੀ, ਪ੍ਰਸ਼ਾਸਨ ਦਾ ਵੀ, ਸਰਕਾਰ ਦਾ ਵੀ, ਜਿਨ੍ਹਾਂ ਨੇ ਸਾਡਾ ਇਹ ਕਾਰਜ ਸਫਲ ਕੀਤਾ।
ਜੀ, ਸਾਡੇ ਗੜ੍ਹੀ ਤਰਖਾਣਾ ਪਿੰਡ ਦੀ ਜ਼ਮੀਨ ਦੇ ਵਿੱਚ, ਜਿੱਥੇ ਪੰਚਾਇਤੀ ਜ਼ਮੀਨ ਹੈ ਤੇ ਕੁਛ ਭਰਥਲਾ ਪਾਲ ਮਾਜਰਾ ਦੀ ਜਿਹੜੀ ਨਹਿਰੀ ਵਿਭਾਗ ਦੀ ਜ਼ਮੀਨ ਹੈ, ਉੱਥੇ ਕੁਛ ਇੱਕ ਲੋਕਾਂ ਨੇ ਪਿਛਲੇ ਸਮੇਂ ਦੇ ਲੰਬੇ ਸਮੇਂ ਤੋਂ ਪਾਣੀ ਨਾ ਆਉਣ ਕਰਕੇ ਉਹ ਡਰੇਨ ਦੇ ਨੂੰ ਆਪਣੇ ਖੇਤਾਂ ਨਾਲ ਮਿਲਾ ਲਿਆ ਸੀਗਾ, ਜਿਹਦੇ ਕਰਕੇ ਲਾਸਟ ਈਅਰ ਆਪਾਂ ਵੇਖਿਆ ਜਦੋਂ ਪਾਣੀ ਆਇਆ, ਬਰਸਾਤਾਂ ਹੋਈਆਂ, ਚੰਗੀ ਬਰਸਾਤ ਹੋਈ ਤੇ ਪਾਣੀ ਘਰਾਂ 'ਚ, ਖੇਤਾਂ 'ਚ ਵੜ ਗਿਆ, ਘਰਾਂ 'ਚ ਵੜ ਗਿਆ, ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਸੋ ਕਬਜ਼ਾ ਤੇ ਡੈਫੀਨੇਟਲੀ ਉਹ ਨਾਜਾਇਜ਼ ਸੀਗਾ, ਹੈਗਾ। ਆਪਾਂ ਉਸ ਦੀ ਜਿਹੜੀ ਇਹ ਡਿਮਾਰਕੇਸ਼ਨ ਕਰਾ ਰਹੇ ਹਾਂ, ਜਿਹੜੀ ਜ਼ਮੀਨ ਪੰਚਾਇਤੀ ਵਿਭਾਗ ਦੀ ਉਹ ਪੰਚਾਇਤ ਨੂੰ ਦਿੱਤੀ ਜਾ ਰਹੀ ਹੈ। ਜੇ ਗੱਲ ਕਰੀਏ ਆਪਾਂ ਪਿੰਡ ਗੜ੍ਹੀ ਤਰਖਾਣਾ ਦੀ, ਆਲਮੋਸਟ ਸਾਰੀ ਜਿਹੜੀ ਆਪਾਂ ਪੰਚਾਇਤੀ ਲੈਂਡ ਖਾਲੀ ਕਰਾ ਲਈ ਹੈ, ਕਬਜ਼ਾ ਲੈ ਲਿਆ ਉਹਦੇ 'ਚ। ਕਿੱਲੇ ਸਵਾ ਕਿੱਲੇ ਦੇ ਕਰੀਬ ਜਿਹੜਾ ਉਹ ਰਹਿ ਗਿਆ ਵੇ। ਉਹ ਕੱਲ੍ਹ ਸਵੇਰੇ 10 ਵਜੇ ਜਿਵੇਂ ਵੇਖਿਆ ਹੋਵੇ, ਸਾਡੇ ਕੋਲੋਂ ਪਰਮਿੰਦਰ ਸਿੰਘ ਜੀ ਸੀਗੇ ਜਿਹੜੇ ਲੱਖੋਵਾਲ ਗਰੁੱਪ ਦੇ ਪ੍ਰਧਾਨ ਸੀਗੇ, ਦੂਜੇ ਪਾਸੇ ਹਰਦੀਪ ਸਿੰਘ ਸੀਗੇ ਜਿਹੜੇ ਕਾਦੀਆਂ ਗਰੁੱਪ ਦੇ ਪ੍ਰਧਾਨ ਸੀਗੇ, ਤੇ ਸਾਰਿਆਂ ਨਾਲ ਇਹ ਸਹਿਮਤੀ ਬਣ ਗਈ ਹੈ ਵੀ ਸਵੇਰੇ ਜਿਹੜੀ ਜਿਹੜੀ ਸਰਕਾਰੀ ਜ਼ਮੀਨ ਹੋਏਗੀ ਉੱਥੇ ਜਿਹੜੀ ਡਰੇਨ ਦੀ ਹੈ ਚਾਹੇ ਪੰਚਾਇਤੀ ਹੈ, ਉਹਦੀ ਆਪਾਂ ਡੀਸਿਲਟਿੰਗ ਕਰਾਂਗੇ, ਖਲਾਈ ਕਰਾਂਗੇ, ਤਾਂ ਕਿ ਜੇ ਬਰਸਾਤ ਆਉਂਦੀ ਪਾਣੀ ਨੂੰ ਇੱਕ ਰਸਤਾ ਮਿਲ ਜਾਵੇ। ਜਦੋਂ ਪਾਣੀ ਨੂੰ ਰਸਤਾ ਮਿਲ ਗਿਆ ਤੇ ਡੈਫੀਨਿਟਲੀ ਹੜ੍ਹ ਕਦੀ ਵੀ ਨਹੀਂ ਆਉਣਗੇ।
ਸਰ, ਇਹ ਟੋਟਲ ਕਿੰਨੀ ਹੈ ਜਿਹੜੀ ਕਿੱਥੋਂ ਲੈ ਕੇ ਕਿੱਥੇ ਤੱਕ ਹੈ ਜਿਹੜੀ ਡਰੇਨ ਚੱਲਣੀ ਹੈ ਤੇ ਹੁਣ ਤੱਕ ਕਿੰਨੀ ਜਿਹੜੀ ਡਰੇਨ ਆ ਉਹ ਖਾਲੀ ਕਰਾ ਚੁੱਕੇ ਹੋ?
ਦੇਖੋ ਦੇਖੋ, ਆਪਾਂ ਫਿਲਹਾਲ ਗੜੀ ਤਰਖਾਨਾ ਸ਼ੁਰੂ ਕੀਤੀ ਸੀ, ਲਗਭਗ ਕਿਲੋਮੀਟਰ ਦਾ ਦਾਇਰਾ, ਮੋਰ ਦੈਨ ਕਿਲੋਮੀਟਰ ਅਸੀਂ ਜਿਹੜਾ ਕਬਜ਼ਾ ਲੈ ਲਿਆ ਪਿਛਲੇ 3-4 ਦਿਨ ਦੇ ਵਿੱਚ। ਇੱਥੇ ਲੱਖੋਵਾਲ ਗਰੁੱਪ ਦਾ ਕੁਝ ਇਤਰਾਜ਼ ਸੀਗਾ, ਕਹਿੰਦੇ ਜੇ ਤੁਸੀਂ ਕੰਢਿਆਂ ਨੂੰ ਮਿੱਟੀ ਪਾਓਗੇ ਤੇ ਸਾਡੇ ਖੇਤਾਂ ਦਾ ਪਾਣੀ ਵਿੱਚ ਨਹੀਂ ਜਾਣਾ। ਸੋ ਉਹਦਾ ਵੀ ਮੈਂ ਕਹਿ ਤਾ 4 ਕਰਮਾਂ ਦਾ ਜੇ ਰਸਤਾ ਹੋਵੇ ਤੇ 4 ਦੇ 4 ਕਰਮਾਂ ਦੀ ਡਰੇਨ ਦੀ ਖੁਦਾਈ ਕਰਦੀ ਹੈ, ਤੇ ਜਿਹੜਾ ਖੇਤਾਂ ਦਾ ਪਾਣੀ ਜੇ ਬਰਸਾਤ ਆਉਂਦੀ ਹੈ ਤੇ ਉਸ ਡਰੇਨ ਦੇ ਵਿੱਚ ਜਾ ਕੇ ਪੈ ਸਕੇ ਤਾਂ ਪਾਣੀ ਬਿਲਕੁਲ, ਕੱਲ੍ਹ ਸਵੇਰੇ 10 ਵਜੇ ਤੋਂ ਆਪਣਾ ਕੰਮ ਚੱਲੇਗਾ।
ਕੱਲ੍ਹ ਤੋਂ ਕੰਮ ਚੱਲੇਗਾ ਜੀ?
ਮਾਨਯੋਗ ਡੀਐਸਪੀ ਮੇਰੇ ਭਰਾ, ਮੇਰੇ ਛੋਟੇ ਭਰਾ, ਵੱਡੇ ਭਰਾ ਕਹਿ ਲਓ, ਨਾਲ ਨੇ। ਇਹ ਪੁਲਿਸ ਫੋਰਸ ਨਾਲ ਲੈ ਕੇ ਜਾਣਗੇ ਔਰ ਬਕਾਇਦਾ ਸਰਕਾਰੀ ਜ਼ਮੀਨ ਦਾ ਹੀ ਕਬਜ਼ਾ ਲਵਾਂਗੇ।
ਸਰ, ਗੱਲ ਕਰੀਏ ਜਦ ਫਲੱਡ ਆਉਂਦਾ ਤਾਂ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਮਾਰ ਝੱਲਣੀ ਪੈਂਦੀ ਹੈ?
ਵੇਖੋ, ਪਿੱਛੇ ਜੇ ਗੱਲ ਕਰੀਏ ਆਪਣਾ ਕਕਰਾਲਾ ਕਲਾਂ, ਨਾਨੋਵਾਲ, ਕੋਟਲਾ, ਹੈਡੋਂ, ਸਹਾਲਾ, ਹੇਰੀਆਂ, ਬਰਮਾ, ਮੁਸ਼ਕਾਬਾਦ, ਸਹਾਲਾ, ਬੋਂਦਲੀ, ਇਹ ਸਾਰੇ ਦਾ ਪਾਣੀ ਆ ਕੇ ਮਾਰ ਦਿੰਦਾ ਹੋਇਆ ਤਾਂ ਅਖੀਰ ਤੇ ਆ ਕੇ ਊਰਨਾ ਤੇ ਇਕੱਠਾ ਹੋ ਜਾਂਦਾ ਵੇ, ਤੇ ਊਰਨਾ ਤੇ ਪਾਣੀ ਡਾਫ ਲੱਗਦੀ ਹੈ। ਜੇ ਆਪਾਂ ਉੱਥੋਂ ਸੜਕ ਤੋੜਦੇ ਹਾਂ ਤੇ ਪਾਣੀ ਫਿਰ ਦਾਨੇ ਭਰਥਲਾ, ਗੜੀ ਤਰਖਾਨਾ ਤੇ ਅਖੀਰ ਤੇ ਪਾਲ ਮਾਜਰੇ ਨੂੰ ਨੁਕਸਾਨ ਕਰਦਾ ਵੇ, ਕਿਉਂਕਿ ਜਿਹੜੀ ਜ਼ਮੀਨ ਦੇ ਨਹਿਰੀ ਵਿਭਾਗ ਦੀ ਡੀਸਿਲਟਿੰਗ ਹੋਈ ਨਹੀਂ ਹੈਗੀ। ਸੋ ਹੁਣ ਅਸੀਂ ਉਹ ਡੀਸਿਲਟਿੰਗ ਕਰਨ ਜਾ ਰਹੇ ਹਾਂ, ਉਹਦੀ ਖਲਾਈ ਕਰਨ ਜਾ ਰਹੇ ਹਾਂ। ਕੱਲ੍ਹ ਤੋਂ ਜਿਹੜਾ ਕੰਮ ਸ਼ੁਰੂ ਹੋ ਜਾਏਗਾ। ਕਿਲੋਮੀਟਰ ਜਿਵੇਂ ਤੁਹਾਨੂੰ ਮੈਂ ਦੱਸਿਆ ਹੋ ਚੁੱਕਾ ਵੇ, ਅਗਲਾ ਲਾਸਟ ਵਾਲਾ ਕਿਲੋਮੀਟਰ ਆਲਰੇਡੀ ਡੀਸਿਲਟ ਹੋ ਚੁੱਕਾ, ਸਿਰਫ 1 ਕਿਲੋਮੀਟਰ ਦਾ ਦਾਇਰਾ ਰਹੇਗਾ ਜਿਹੜਾ ਕੱਲ੍ਹ ਅਸੀਂ ਪੂਰਾ ਕਰ ਲਵਾਂਗੇ।